ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਲੈਲਾ ਮਜਨੂੰ ਦੀ ਪ੍ਰੇਮ ਕਹਾਣੀ ਦੀ। ਲੈਲਾ ਮਜਨੂੰ ਬਾਰੇ ਬਹੁਤ ਸਾਰੇ ਕਹਾਣੀਕਾਰ ਤੇ ਕਿੱਸਾਕਾਰਾਂ ਨੇ ਲਿਖਿਆ। ਇੱਕ ਤੋਂ ਸੁਣ ਕੇ ਦੂਜੇ ਨੇ, ਦੂਜੇ ਤੋਂ ਸੁਣ ਕੇ ਤੀਜੇ ਨੇ ਤੇ ਫਿਰ ਇੱਕ ਤੋਂ ਅੱਗੇ ਇਸੇ ਤਰ੍ਹਾਂ ਕਾਪੀ ਹੁੰਦਾ ਗਿਆ। ਕਾਪੀ ਦੇ ਨਾਲ ਨਾਲ ਥੋੜਾ ਬਹੁਤ ਮਸਾਲਾ ਵੀ ਲੱਗਦਾ ਰਿਹਾ। ਅਸਲ ਵਿੱਚ ਪੂਰੀ ਕਹਾਣੀ ਕਿਸੇ ਨੂੰ ਵੀ ਨਹੀਂ ਪਤਾ। ਲੈਲਾ ਮਜਨੂੰ ਦਾ ਦੌਰ ਛੇ ਸੌ ਪੰਤਾਲੀ ਤੋਂ ਲੈ ਕੇ ਛੇ ਸੌ ਅਠਾਸੀ ਦੇ ਲਗਭਗ ਰਿਹਾ। ਲੈਲਾ ਮਜਨੂੰ ਬਾਰੇ ਫਾਰਸੀ ਵਿੱਚ ਸਭ ਤੋਂ ਪਹਿਲਾਂ ਨਿਜ਼ਾਮੀ ਗੰਜਵੀ ਨਾਂ ਦੇ ਇਰਾਨੀ ਸ਼ਾਇਰ ਨੇ ਨਿਜ਼ਾਮੀ ਏ ਖਮਸੇ ਵਿੱਚ ਲਿਖਿਆ। ਨਿਜ਼ਾਮੀ ਤੋਂ ਪਹਿਲਾਂ ਬਹੁਤ ਸਾਰੇ ਸ਼ਾਇਰਾਂ ਨੇ ਅਰਬ ਦੀਆਂ ਹੋਰ ਅਲੱਗ-ਅਲੱਗ ਭਾਸ਼ਾ ਵਿੱਚ ਲਿਖਿਆ। ਉਸ ਤੋਂ ਵੀ ਪਹਿਲਾਂ ਅਰਬੀ ਦੀ ਕਿਤਾਬ ਅਲ ਅਗਾਨੀ ਤੇ ਇਬਨ ਕਤੈਬਾ ਵਿੱਚ ਅਲ ਸਿਰਵਲ ਸੁਆਰਾ ਵਿੱਚ ਦਰਜ ਸੀ। ਲੈਲਾ ਮਜਨੂੰ ਦਾ ਜਨਮ ਬਾਨੋ ਅਮੀਰ ਨਾਂ ਦੇ ਕਬੀਲੇ ਵਿੱਚ ਸਾਊਦੀ ਅਰਬ ਦੇ ਅਲ ਅਫਲਾਜ ਸਟੇਟ ਵਿੱਚ ਹੋਇਆ। ਇਹ ਦੋਵੇਂ ਅਮੀਰ ਖਾਨਦਾਨ ਵਿੱਚੋਂ ਸੀ। ਮਜਨੂੰ ਦਾ ਅਸਲ ਨਾਂ ਕੈਸ਼ ਬਿਨ ਅਲ ਮੁਲਾਵਾਹ ਸੀ। ਲੈਲਾ ਦਾ ਅਸਲ ਨਾਂ ਲੈਲਾ ਅਲ ਅਮੀਰੀਆ ਸੀ। ਮਜਨੂੰ ਕਿਵੇਂ ਪਿਆ, ਵੀਡੀਓ ਵਿੱਚ ਅੱਗੇ ਗੱਲ ਕਰਦੇ ਹਾਂ। ਲੈਲਾ ਮਜਨੂੰ ਆਪਸ ਵਿੱਚ ਕਜ਼ਨ ਸੀ, ਭਾਵੇਂ ਉਹ ਮਾਮੇ ਭੂਆ ਦੇ ਮੁੰਡਾ ਕੁੜੀ ਸੀ ਜਾਂ ਚਾਚੇ ਤਾਏ ਦੇ। ਦੋਹਾਂ ਦੇ ਮਾਂ-ਬਾਪ ਨੇ ਕੈਸ਼ ਤੇ ਲੈਲਾ ਨੂੰ ਤਾਲੀਮ ਲੈਣ ਲਈ ਕਬੀਲੇ ਤੋਂ ਦੂਰ ਇੱਕ ਮਦਰਸੇ ਵਿੱਚ ਭੇਜਿਆ ਤਾਂ ਕਿ ਉਹ ਆਪਣੀ ਮਾਂ ਬੋਲੀ ਵਿੱਚ ਤਾਲੀਮ ਲੈ ਸਕਣ। ਦੱਸਿਆ ਜਾਂਦਾ ਕਿ ਕੈਸ਼ ਨੂੰ ਲੈਲਾ ਇੰਨੀ ਸੋਹਣੀ ਲੱਗਦੀ ਸੀ ਕਿ ਉਹ ਪੜ੍ਹਨਾ ਭੁੱਲ ਜਾਂਦਾ ਸੀ। ਮੌਲਵੀ ਪੜ੍ਹਾਉਂਦਾ ਕੁਝ ਹੋਰ ਸੀ ਤੇ ਕੈਸ਼ ਪੜ੍ਹਦਾ ਕੁਝ ਹੋਰ। ਇੱਕ ਵਾਰ ਮੌਲਵੀ ਨੇ ਅੱਲਾ ਲਿਖਣ ਲਈ ਆਖਿਆ ਤਾਂ ਕੈਸ਼ ਨੇ ਲੈਲਾ ਲਿਖ ਦਿੱਤਾ। ਜਦੋਂ ਪੁੱਛਿਆ ਗਿਆ ਤਾਂ ਕੈਸ਼ ਨੇ ਕਿਹਾ, ਮੈਨੂੰ ਤਾਂ ਲੈਲਾ ਹੀ ਸੁਣਿਆ ਸੀ। ਇਸ ਕਰਕੇ ਕੈਸ਼ ਦੇ ਕੁੱਟ ਪੈਂਦੀ ਸੀ। ਆਖਦੇ ਆ ਕਿ ਕੁੱਟ ਕੈਸ਼ ਦੇ ਪੈਂਦੀ ਸੀ ਤੇ ਦਰਦ ਲੈਲਾ ਦੇ ਹੁੰਦਾ ਸੀ। ਇਹ ਸੱਚ ਹੈ ਜਾਂ ਝੂਠ, ਪਤਾ ਨਹੀਂ। ਹੁਣ ਮੌਲਵੀ ਨੂੰ ਵੀ ਸਮਝ ਆ ਗਈ ਸੀ ਕਿ ਇਹਨਾਂ ਦੋਨਾਂ ਵਿੱਚ ਤਾਂ ਪਿਆਰ ਹੀ ਬਹੁਤ ਜ਼ਿਆਦਾ ਹੋ ਗਿਆ। ਦੋਹਾਂ ਦੇ ਘਰਦਿਆਂ ਨੂੰ ਸੱਦਿਆ ਗਿਆ ਤੇ ਮੌਲਵੀ ਨੇ ਦੱਸਿਆ ਕਿ ਦੋਹਾਂ ਵਿੱਚ ਚੱਲ ਕੀ ਰਿਹਾ। ਘਰਦਿਆਂ ਵੱਲੋਂ ਕੈਸ਼ ਤੇ ਲੈਲਾ ਦੀ ਮੰਗਣੀ ਕਰ ਦਿੱਤੀ ਜਾਂਦੀ ਆ। ਭਾਵੇਂ ਦੋਵੇਂ ਆਪਸ ਵਿੱਚ ਕਜ਼ਨ ਸੀ, ਪਰ ਮੁਸਲਮਾਨ ਪਰਿਵਾਰਾਂ ਵਿੱਚ ਇਸ ਤਰ੍ਹਾਂ ਬਿਲਕੁਲ ਜਾਇਜ਼ ਆ। ਕੁਝ ਸਮਾਂ ਲੰਘਿਆ, ਦੋਹਾਂ ਦੇ ਪਰਿਵਾਰਾਂ ਵਿੱਚ ਕਿਸੇ ਗੱਲੋਂ ਅਣਬਣ ਹੋ ਜਾਂਦੀ ਆ। ਲੜਾਈ ਇੰਨੀ ਵੱਧ ਜਾਂਦੀ ਆ ਕਿ ਦੋਹੇ ਪਰਿਵਾਰਾਂ ਵਿੱਚ ਦੁਸ਼ਮਣੀ ਪੈ ਜਾਂਦੀ ਆ। ਕੈਸ਼ ਦਾ ਪਿਤਾ ਆਪਣੇ ਪਰਿਵਾਰ ਨੂੰ ਲੈ ਕੇ ਸਾਊਦੀ ਅਰਬ ਛੱਡ ਕੇ ਪਹੁੰਚ ਜਾਂਦਾ ਯਮਨ। ਕੈਸ਼ ਤੇ ਲੈਲਾ ਇੱਕ ਦੂਜੇ ਨੂੰ ਭੁੱਲ ਜਾਂਦੇ ਆ। ਸਮਾਂ ਅੱਗੇ ਲੰਘਦਾ, ਕੈਸ਼ ਜਵਾਨ ਹੋ ਜਾਂਦਾ। ਕੈਸ਼ ਦਾ ਪਿਤਾ ਕੈਸ਼ ਨੂੰ ਕੁਝ ਦੋਸਤਾਂ ਨਾਲ ਵਪਾਰ ਕਰਨ ਲਈ ਸਾਊਦੀ ਅਰਬ ਭੇਜਦਾ ਤਾਂ ਸ਼ਹਿਰ ਵਿੱਚ ਉਹ ਲੈਲਾ ਨੂੰ ਦੇਖਦਾ ਤੇ ਦੇਖਦਾ ਹੀ ਰਹਿ ਜਾਂਦਾ, ਪਰ ਕੈਸ਼ ਲੈਲਾ ਨਾਲ ਗੱਲ ਨਹੀਂ ਕਰ ਸਕਦਾ ਕਿਉਂਕਿ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਭੀੜ ਸੀ। ਹੁਣ ਕੈਸ਼ ਲੈਲਾ ਦਾ ਪਿੱਛਾ ਕਰਦਾ ਕਰਦਾ ਉਸ ਦੇ ਘਰ ਤੱਕ ਪਹੁੰਚ ਜਾਂਦਾ। ਇਸ ਗੱਲ ਦਾ ਪਤਾ ਲੈਲਾ ਨੂੰ ਵੀ ਲੱਗ ਜਾਂਦਾ। ਇਸ ਤੋਂ ਅੱਗੇ ਬਹੁਤ ਸਾਰੀਆਂ ਕਹਾਣੀਆਂ ਬਣੀਆਂ। ਇੱਕ ਕਹਾਣੀ ਦੇ ਮੁਤਾਬਕ ਲੈਲਾ ਕੋਲ ਦੋ ਕਬੂਤਰ ਸੀ ਤੇ ਉਹ ਕਬੂਤਰ ਹਰ ਰੋਜ਼ ਬਗੀਚੇ ਵਿੱਚ ਜਾਂਦੇ ਸੀ। ਜਦੋਂ ਇਸ ਗੱਲ ਦਾ ਕੈਸ਼ ਨੂੰ ਪਤਾ ਲੱਗਿਆ ਤਾਂ ਉਹਨੇ ਇੱਕ ਸਕੀਮ ਸੋਚੀ।
ਉਸ ਦੇ ਸਾਥੀਆਂ ਨੇ ਇੱਕ ਕਬੂਤਰ ਨੂੰ ਫੜ ਲਿਆ, ਇੱਕ ਚਿੱਠੀ ਲਿਖੀ ਤੇ ਕਬੂਤਰ ਦੇ ਪੈਰਾਂ ਨਾਲ ਬੰਨ੍ਹ ਕੇ ਛੱਡ ਦਿੱਤਾ। ਚਿੱਠੀ ਲੈਲਾ ਕੋਲ ਪਹੁੰਚਦੀ ਆ ਤਾਂ ਲੈਲਾ ਪੜ੍ਹਦੀ ਆ। ਚਿੱਠੀ ਉੱਤੇ ਕੈਸ਼ ਨੇ ਆਪਣਾ ਨਾਂ ਤੇ ਆਪਣੇ ਬਾਰੇ ਲਿਖਿਆ ਸੀ ਤੇ ਲੈਲਾ ਵੀ ਚਿੱਠੀ ਤੇ ਆਪਣਾ ਨਾਮ ਲਿਖ ਕੇ ਕਬੂਤਰ ਦੇ ਪੈਰਾਂ ਨਾਲ ਬੰਨ੍ਹਦੀ ਆ। ਦੋਹੇ ਇੱਕ ਦੂਜੇ ਨੂੰ ਮਿਲਦੇ ਆ, ਦੋਹਾਂ ਵਿੱਚ ਫਿਰ ਪਿਆਰ ਹੋ ਜਾਂਦਾ। ਕੈਸ਼ ਤੇ ਲੈਲਾ ਨੂੰ ਅਜੇ ਤੱਕ ਵੀ ਨਹੀਂ ਸੀ ਪਤਾ ਕਿ ਅਸੀਂ ਦੋਹੇ ਬਚਪਨ ਵਿੱਚ ਇਕੱਠੇ ਰਹਿੰਦੇ ਸੀ। ਫਿਰ ਕੋਈ ਲੈਲਾ ਦੇ ਭਰਾ ਨੂੰ ਦੱਸ ਦਿੰਦਾ ਕਿ ਯਮਨ ਤੋਂ ਕੋਈ ਵਪਾਰੀ ਆਇਆ ਤੇ ਤੇਰੀ ਭੈਣ ਉਹਦੇ ਨਾਲ ਮਿਲਦੀ ਆ। ਲੈਲਾ ਦਾ ਭਰਾ ਕੈਸ਼ ਨੂੰ ਆਖਦਾ ਕਿ ਤੂੰ ਵਪਾਰ ਕਰਨ ਆਇਆ, ਆਪਣਾ ਬਿਜ਼ਨਸ ਕਰ, ਤੈਨੂੰ ਕੋਈ ਨਹੀਂ ਰੋਕਦਾ, ਪਰ ਇਸ ਤਰ੍ਹਾਂ ਮੇਰੀ ਭੈਣ ਨੂੰ ਮਿਲਣਾ ਬੰਦ ਕਰ ਦੇ। ਤਾਂ ਕੈਸ਼ ਆਖਦਾ, ਮੈਨੂੰ ਲੈਲਾ ਪਸੰਦ ਆ ਗਈ, ਮੈਂ ਇਸ ਨੂੰ ਛੱਡ ਨਹੀਂ ਸਕਦਾ, ਲੈਲਾ ਨਾਲ ਹੀ ਵਿਆਹ ਕਰਾਉਂਗਾ। ਕੈਸ਼ ਆਪਣੇ ਪਿਤਾ ਨੂੰ ਵੀ ਸੁਨੇਹਾ ਭੇਜਦਾ ਕਿ ਮੈਨੂੰ ਜੋ ਚਾਹੀਦਾ ਸੀ ਉਹ ਮਿਲ ਗਿਆ, ਹੁਣ ਮੈਂ ਵਾਪਸ ਨਹੀਂ ਆਉਂਗਾ। ਕੁਝ ਦਿਨਾਂ ਬਾਅਦ ਜਦੋਂ ਲੈਲਾ ਦੇ ਪਿਤਾ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਕੈਸ਼ ਨੂੰ ਬੁਲਾਇਆ ਜਾਂਦਾ, ਇਹ ਜਾਣਨ ਲਈ ਕਿ ਜੋ ਯਮਨ ਤੋਂ ਸਾਊਦੀ ਅਰਬ ਵਪਾਰ ਕਰਨ ਆਇਆ ਉਹਦਾ ਖਾਨਦਾਨ ਪਤਾ ਕੀਤਾ ਜਾਵੇ। ਜਦੋਂ ਕੈਸ਼ ਆਪਣੇ ਬਾਰੇ ਦੱਸਦਾ ਤਾਂ ਲੈਲਾ ਦਾ ਪਿਤਾ ਸਮਝ ਜਾਂਦਾ ਕਿ ਇਹ ਤਾਂ ਮੇਰਾ ਹੀ ਭਤੀਜਾ, ਤਾਂ ਉਹਨੂੰ ਪੁਰਾਣੀ ਦੁਸ਼ਮਣੀ ਯਾਦ ਆ ਜਾਂਦੀ ਆ। ਉਸ ਸਮੇਂ ਕੈਸ਼ ਤੇ ਲੈਲਾ ਨੂੰ ਪਤਾ ਲੱਗਦਾ ਕਿ ਅਸੀਂ ਦੋਹੇ ਤਾਂ ਬਚਪਨ ਵਿੱਚ ਇਕੱਠੇ ਰਹੇ ਆ। ਲੈਲਾ ਦਾ ਪਿਤਾ ਕੈਸ਼ ਨੂੰ ਆਖਦਾ ਕਿ ਜੇ ਜਿਉਂਦਾ ਰਹਿਣਾ ਚਾਹੁੰਦਾ ਤਾਂ ਇੱਥੋਂ ਚਲਾ ਜਾ। ਤਾਂ ਲੈਲਾ ਨੇ ਕੈਸ਼ ਨੂੰ ਕਿਹਾ, ਇਸ ਤਰ੍ਹਾਂ ਤਾਂ ਗੱਲ ਨਹੀਂ ਬਣੂਗੀ, ਤੂੰ ਵਾਪਸ ਚਲਾ ਜਾ ਤੇ ਆਪਣੇ ਪਿਤਾ ਨੂੰ ਲਿਆ, ਆਪਾਂ ਦੋਹਾਂ ਦੀ ਨਾਰਾਜ਼ਗੀ ਖਤਮ ਕਰ ਦਿੰਨੇ ਆ। ਕੈਸ਼ ਵਾਪਸ ਯਮਨ ਚਲਿਆ ਜਾਂਦਾ ਤੇ ਆਪਣੇ ਪਿਤਾ ਨੂੰ ਸਾਰੀ ਗੱਲਬਾਤ ਦੱਸਦਾ ਤੇ ਆਪਣੇ ਨਾਲ ਸਾਊਦੀ ਅਰਬ ਜਾਣ ਲਈ ਆਖਦਾ। ਕੈਸ਼ ਦਾ ਪਿਤਾ ਆਖਦਾ, ਇਹ ਦੁਸ਼ਮਣੀ ਖਤਮ ਹੋਣ ਵਾਲੀ ਨਹੀਂ। ਕੈਸ਼ ਦੇ ਜ਼ੋਰ ਪਾਉਣ ਤੇ ਉਹ ਸਾਊਦੀ ਅਰਬ ਜਾਣ ਲਈ ਤਿਆਰ ਹੋ ਜਾਂਦੇ ਆ। ਕੈਸ਼, ਉਸ ਦਾ ਪਿਤਾ ਤੇ ਹੋਰ ਰਿਸ਼ਤੇਦਾਰ ਪਹੁੰਚਦੇ ਆ ਸਾਊਦੀ ਅਰਬ ਲੈਲਾ ਦੇ ਪਿਓ ਕੋਲ। ਦੋਹਾਂ ਪਰਿਵਾਰਾਂ ਵਿੱਚ ਦੁਸ਼ਮਣੀ ਖਤਮ ਹੋਣ ਦੀ ਬਜਾਏ ਹੋਰ ਵੱਧ ਜਾਂਦੀ ਆ। ਲੈਲਾ ਦਾ ਪਿਤਾ ਕੈਸ਼ ਦੇ ਪਿਤਾ ਤੇ ਹੋਰ ਰਿਸ਼ਤੇਦਾਰਾਂ ਨੂੰ ਬੇਇੱਜ਼ਤੀ ਕਰਕੇ ਘਰੋਂ ਕੱਢ ਦਿੰਦਾ। ਕੈਸ਼ ਫਿਰ ਵੀ ਲੈਲਾ ਨੂੰ ਆਖਦਾ ਕਿ ਤੂੰ ਫਿਕਰ ਨਾ ਕਰ, ਮੈਂ ਸਭ ਕੁਝ ਠੀਕ ਕਰ ਦੇਊਂ। ਇਸ ਤਰ੍ਹਾਂ ਕਈ ਫਿਲਮਾਂ ਵਿੱਚ ਵੀ ਵਿਖਾਇਆ ਗਿਆ। ਫਿਰ ਕੈਸ਼ ਦੇ ਪਿਤਾ ਤੇ ਰਿਸ਼ਤੇਦਾਰ ਵਾਪਸ ਯਮਨ ਆਉਂਦੇ ਆ। ਉਧਰ ਲੈਲਾ ਦਾ ਵਿਆਹ ਕਿਤੇ ਹੋਰ ਪੱਕਾ ਕਰ ਦਿੱਤਾ ਜਾਂਦਾ। ਲੈਲਾ ਵੀ ਨਹੀਂ ਮੰਨਦੀ। ਜਦੋਂ ਕਾਜੀ ਪੁੱਛਦਾ ਤਾਂ ਲੈਲਾ ਦੀ ਮਾਂ ਲੈਲਾ ਨੂੰ ਕੈਸ਼ ਦੀ ਕਸਮ ਦੇ ਕੇ ਮਨਾ ਲੈਂਦੀ ਆ ਤੇ ਲੈਲਾ ਨੂੰ ਮਜਬੂਰ ਹੋ ਕੇ ਨਿਕਾਹ ਕਬੂਲ ਕਰਨਾ ਪੈਂਦਾ। ਹੁਣ ਕੈਸ਼ ਨਾ ਤਾਂ ਆਪਣੇ ਘਰ ਜਾਂਦਾ ਤੇ ਨਾ ਹੀ ਲੈਲਾ ਦੇ ਸ਼ਹਿਰ। ਉਹ ਇਕੱਲਾ ਹੀ ਰੇਗਿਸਤਾਨ ਵਿੱਚ ਨਿਕਲ ਜਾਂਦਾ ਤੇ ਪਾਗਲਾਂ ਦੀ ਤਰ੍ਹਾਂ ਇੱਧਰ ਉੱਧਰ ਘੁੰਮਦਾ ਰਹਿੰਦਾ। ਉਹਨੂੰ ਯਕੀਨ ਹੀ ਨਹੀਂ ਹੁੰਦਾ ਕਿ ਲੈਲਾ ਮੇਰੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੀ ਆ। ਰੇਗਿਸਤਾਨ ਵਿੱਚ ਲੈਲਾ ਲੈਲਾ ਕਰਦਾ ਫਿਰਦਾ। ਸਮਾਂ ਅੱਗੇ ਲੰਘਿਆ, ਲੈਲਾ ਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਆ। ਜਦੋਂ ਕੈਸ਼ ਨੂੰ ਪਤਾ ਲੱਗਦਾ ਤਾਂ ਉਹ ਵਾਪਸ ਆ ਜਾਂਦਾ ਤੇ ਲੈਲਾ ਨੂੰ ਆਖਦਾ, ਹੁਣ ਤਾਂ ਤੂੰ ਮੇਰੇ ਨਾਲ ਨਿਕਾਹ ਕਰਵਾ ਸਕਦੀ ਆ। ਜਦੋਂ ਲੈਲਾ ਦੇਖਦੀ ਆ ਕਿ ਕੈਸ਼ ਨੇ ਮੇਰੇ ਪਿੱਛੋਂ ਆਪਣਾ ਕੀ ਹਾਲ ਬਣਾ ਲਿਆ, ਪਾਟੇ ਕੱਪੜੇ, ਨੰਗੇ ਪੈਰ, ਲੈਲਾ ਫਿਰ ਕੈਸ਼ ਨਾਲ ਨਿਕਾਹ ਕਰਾਉਣ ਲਈ ਅੜ ਜਾਂਦੀ ਆ। ਇਸ ਗੱਲ ਦਾ ਪਤਾ ਜਦੋਂ ਲੈਲਾ ਦੇ ਭਰਾ ਨੂੰ ਲੱਗਦਾ ਤਾਂ ਉਹ ਤਲਵਾਰ ਲੈ ਕੇ ਕੈਸ਼ ਨੂੰ ਮਾਰਨ ਜਾਂਦਾ। ਕੈਸ਼ ਤਾਂ ਨਹੀਂ ਮਿਲਦਾ, ਕੈਸ਼ ਦਾ ਪਿਤਾ ਮਿਲਦਾ। ਦੋਹਾਂ ਵਿੱਚ ਲੜਾਈ ਹੋ ਜਾਂਦੀ ਆ।
ਲੈਲਾ ਦਾ ਭਰਾ ਕੈਸ਼ ਦੇ ਪਿਤਾ ਨੂੰ ਮਾਰ ਦਿੰਦਾ। ਜਦੋਂ ਕੈਸ਼ ਨੂੰ ਪਤਾ ਲੱਗਦਾ ਤਾਂ ਕੈਸ਼ ਵੀ ਤਲਵਾਰ ਲੈ ਕੇ ਪਿਓ ਦਾ ਬਦਲਾ ਲੈਣ ਲਈ ਲੈਲਾ ਦੇ ਭਰਾ ਨੂੰ ਮਾਰਨ ਜਾਂਦਾ। ਦੋਹਾਂ ਵਿੱਚ ਇੱਥੇ ਵੀ ਬਹੁਤ ਲੜਾਈ ਹੁੰਦੀ ਆ। ਲੈਲਾ ਦਾ ਭਰਾ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦਾ ਤੇ ਜ਼ਖਮੀ ਹਾਲਤ ਵਿੱਚ ਆਪਣੇ ਘਰ ਜਾਂਦਾ ਤੇ ਘਰਦਿਆਂ ਦੇ ਸਾਹਮਣੇ ਉਸ ਦੀ ਮੌਤ ਹੋ ਜਾਂਦੀ ਆ। ਕੈਸ਼ ਤੇ ਮੁਕੱਦਮਾ ਚੱਲਦਾ ਤੇ ਕਾਜੀ ਨੇ ਫੈਸਲਾ ਸੁਣਾਇਆ ਕਿ ਕੈਸ਼ ਨੇ ਆਪਣੇ ਪਿਓ ਦੀ ਮੌਤ ਦਾ ਬਦਲਾ ਲਿਆ। ਕੈਸ਼ ਦੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਉਹ ਵੀ ਇਸੇ ਤਰ੍ਹਾਂ ਕਰਦਾ। ਹੁਣ ਕੈਸ਼ ਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ, ਪਰ ਇੰਨੀ ਸਜ਼ਾ ਜ਼ਰੂਰ ਦਿੱਤੀ ਜਾਵੇਗੀ ਕਿ ਕੈਸ਼ ਇਹ ਸ਼ਹਿਰ ਛੱਡ ਕੇ ਚਲਾ ਜਾਵੇ ਤੇ ਦੁਬਾਰਾ ਇਸ ਕਬੀਲੇ ਵਿੱਚ ਦਿਸਣਾ ਨਹੀਂ ਚਾਹੀਦਾ। ਕੈਸ਼ ਅੱਗੋਂ ਆਖਦਾ ਕਿ ਮੈਨੂੰ ਭਾਵੇਂ ਮੌਤ ਦੀ ਸਜ਼ਾ ਦੇ ਦਿਓ, ਪਰ ਇਹ ਸ਼ਹਿਰ ਛੱਡ ਕੇ ਜਾਣ ਲਈ ਨਾ ਆਖੋ। ਲੋਕ ਸੁਣ ਕੇ ਹੱਸਣ ਲੱਗਦੇ ਆ ਤੇ ਆਖਦੇ ਆ, ਇਹ ਮਜਨੂ ਤਾਂ ਨਹੀਂ, ਮਤਲਬ ਪਾਗਲ ਜਾਂ ਦੀਵਾਨਾ ਤਾਂ ਨਹੀਂ ਜਿਹੜਾ ਸਜ਼ਾ ਮਾਫ ਹੋਣ ਤੇ ਵੀ ਮਰਨਾ ਚਾਹੁੰਦਾ। ਲੋਕਾਂ ਨੇ ਕੈਸ਼ ਨੂੰ ਪਹਿਲੀ ਵਾਰ ਮਜਨੂ ਆਖਿਆ ਸੀ। ਕੈਸ਼ ਨੂੰ ਧੱਕੇ ਨਾਲ ਸ਼ਹਿਰ ਤੋਂ ਬਾਹਰ ਕੱਢ ਦਿੱਤਾ ਜਾਂਦਾ। ਲੈਲਾ ਤੋਂ ਦੂਰ ਹੋ ਕੇ ਉਹ ਪਾਗਲਾਂ ਦੀ ਤਰ੍ਹਾਂ ਹਰਕਤਾਂ ਕਰਨ ਲੱਗਿਆ। ਆਪਣੇ ਆਪ ਲੈਲਾ ਨਾਲ ਗੱਲਾਂ ਕਰਨ ਲੱਗਿਆ। ਲੈਲਾ ਦਾ ਨਾਂ ਲੈਂਦਾ ਲੈਂਦਾ ਕਿਸੇ ਨਮਾਜ਼ ਪੜ੍ਹਦੇ ਬੰਦੇ ਕੋਲੋਂ ਲੰਘਿਆ। ਉਸ ਬੰਦੇ ਦੀ ਨਮਾਜ਼ ਟੁੱਟ ਜਾਂਦੀ ਆ ਤਾਂ ਉਹ ਆਖਦਾ, ਤੂੰ ਇਹ ਕੀ ਬੋਲਦਾ ਜਾ ਰਿਹਾ, ਤੇਰੀ ਵਜ੍ਹਾ ਨਾਲ ਮੇਰੀ ਨਮਾਜ਼ ਭੰਗ ਹੋ ਗਈ। ਤਾਂ ਅੱਗੋਂ ਕੈਸ਼ ਆਖਦਾ, ਮੈਂ ਆਪਣੀ ਲੈਲਾ ਨਾਲ ਗੱਲਾਂ ਕਰਦਾ ਸੀ ਤੇ ਲੈਲਾ ਨੂੰ ਮੈਂ ਆਪਣਾ ਰੱਬ ਸਮਝਦਾ, ਮੈਂ ਤੈਨੂੰ ਵੇਖਿਆ ਹੀ ਨਹੀਂ, ਪਰ ਜੇ ਤੂੰ ਨਮਾਜ਼ ਪੜ੍ਹਦਾ ਸੀ ਤਾਂ ਤੂੰ ਮੈਨੂੰ ਕਿਵੇਂ ਵੇਖ ਲਿਆ, ਤੇਰੀ ਇਬਾਦਤ ਸੱਚੀ ਨਹੀਂ। ਉਹ ਲੈਲਾ ਦਾ ਨਾਂ ਲੈਂਦਾ ਲੈਂਦਾ ਪਹੁੰਚ ਜਾਂਦਾ ਲੈਲਾ ਦੇ ਕਬੀਲੇ ਵਿੱਚ, ਜਿੱਥੋਂ ਉਹਨੂੰ ਬਾਹਰ ਕੱਢਿਆ ਸੀ। ਲੋਕ ਉਹਨੂੰ ਵੇਖ ਕੇ ਪੱਥਰ ਮਾਰਨ ਲੱਗਦੇ ਆ। ਜਦੋਂ ਲੈਲਾ ਨੂੰ ਪਤਾ ਲੱਗਦਾ ਤਾਂ ਉਹ ਵੀ ਆ ਜਾਂਦੀ ਆ। ਲੋਕਾਂ ਨੇ ਕੈਸ਼ ਨੂੰ ਫਿਰ ਮਜਨੂ ਕਿਹਾ ਕਿ ਇਸ ਤਰ੍ਹਾਂ ਦਾ ਮਜਨੂ ਪਹਿਲੀ ਵਾਰ ਦੇਖਿਆ, ਮਤਲਬ ਇਸ ਤਰ੍ਹਾਂ ਦਾ ਪਾਗਲ ਜਾਂ ਦੀਵਾਨਾ ਪਹਿਲੀ ਵਾਰ ਵੇਖਿਆ। ਲੈਲਾ ਨੇ ਕੈਸ਼ ਨੂੰ ਕਿਹਾ, ਮੇਰੇ ਕਰਕੇ ਤੂੰ ਆਪਣਾ ਕੀ ਹਾਲ ਬਣਾ ਲਿਆ। ਲੈਲਾ ਤੇ ਇੰਨਾ ਅਸਰ ਪਿਆ ਕਿ ਕੁਝ ਦਿਨਾਂ ਬਾਅਦ ਲੈਲਾ ਦੀ ਮੌਤ ਹੋ ਜਾਂਦੀ ਹੈ। ਹੁਣ ਅੱਗੇ ਕਈ ਕਹਾਣੀਆਂ ਵਿੱਚ ਇਸ ਤਰ੍ਹਾਂ ਵੀ ਲਿਖਿਆ ਹੋਇਆ ਕਿ ਲੋਕਾਂ ਨੇ ਦੋਹਾਂ ਨੂੰ ਉਸੇ ਥਾਂ ਤੇ ਪੱਥਰ ਮਾਰ ਕੇ ਮਾਰ ਦਿੱਤਾ ਸੀ, ਪਰ ਨਿਜ਼ਾਮੀ ਗੰਜਵੀ ਕੁਝ ਹੋਰ ਲਿਖਦਾ। ਲੈਲਾ ਨੂੰ ਕਬਰਸਤਾਨ ਵਿੱਚ ਦਫਨਾਇਆ ਜਾਂਦਾ। ਹੁਣ ਮਜਨੂ ਬਣੇ ਕੈਸ਼ ਨੂੰ ਪਤਾ ਸਭ ਕੁਝ ਲੱਗ ਰਿਹਾ ਸੀ, ਪਰ ਉਹ ਲੈਲਾ ਦੇ ਪਿਆਰ ਵਿੱਚ ਇਸ ਤਰ੍ਹਾਂ ਡੁੱਬ ਚੁੱਕਿਆ ਸੀ ਕਿ ਉਸ ਨੂੰ ਪੱਥਰਾਂ ਦਾ ਵੀ ਦਰਦ ਨਹੀਂ ਸੀ ਹੁੰਦਾ। ਮਜਨੂ ਬਣਿਆ ਕੈਸ਼ ਗਲੀਆਂ ਵਿੱਚ ਲੈਲਾ ਲੈਲਾ ਕਰਦਾ ਫਿਰਦਾ, ਕਦੇ ਲੈਲਾ ਦੇ ਘਰ ਕੋਲ ਬੈਠਾ ਰਹਿੰਦਾ। ਉਹਨੂੰ ਲੱਗਦਾ ਸੀ ਕਿ ਇਸ ਘਰ ਵਿੱਚ ਲੈਲਾ ਰਹਿੰਦੀ ਸੀ, ਇਸ ਘਰ ਦੀਆਂ ਇੱਟਾਂ ਨਾਲ ਵੀ ਮੈਨੂੰ ਲਗਾਵ ਹੋ ਗਿਆ। ਫਿਰ ਇੱਕ ਦਿਨ ਇਸੇ ਤਰ੍ਹਾਂ ਲੈਲਾ ਦਾ ਨਾਮ ਲੈਂਦਾ ਹੋਇਆ ਕਬਰਸਤਾਨ ਵੱਲ ਭੱਜਿਆ, ਜਿੱਥੇ ਲੈਲਾ ਨੂੰ ਦਫਨਾਇਆ ਗਿਆ ਸੀ। ਭੱਜਿਆ ਜਾਂਦਾ ਠੇਡਾ ਖਾ ਕੇ ਡਿੱਗਦਾ ਤੇ ਉਹਦਾ ਸਿਰ ਪੱਥਰ ਨਾਲ ਵੱਜਦਾ ਜਿਹੜਾ ਲੈਲਾ ਦੀ ਕਬਰ ਤੇ ਲੱਗਿਆ ਹੋਇਆ ਸੀ। ਸਿਰ ਵਿੱਚ ਸੱਟ ਲੱਗਣ ਕਰਕੇ ਉੱਥੇ ਹੀ ਮਜਨੂ ਦੀ ਮੌਤ ਹੋ ਜਾਂਦੀ ਆ। ਭਾਵੇਂ ਉਹਨਾਂ ਦਾ ਵਿਆਹ ਨਹੀਂ ਹੋ ਸਕਿਆ, ਪਰ ਮਰੇ ਤਾਂ ਇੱਕੋ ਥਾਂ। ਪਰ ਕਿਸੇ ਕਿਸੇ ਥਾਂ ਉਸ ਦੀ ਕਬਰ ਰਾਜਸਥਾਨ ਦੇ ਗੰਗਾ ਨਗਰ ਵਿੱਚ ਵੀ ਦੱਸੀ ਜਾਂਦੀ ਆ। ਅਲੱਗ-ਅਲੱਗ ਕਹਾਣੀਕਾਰਾਂ ਨੇ ਅਲੱਗ-ਅਲੱਗ ਲਿਖਿਆ। ਕੋਈ ਕਹਿੰਦਾ ਲੈਲਾ ਦਾ ਰੰਗ ਬਹੁਤ ਕਾਲਾ ਸੀ। ਲੈਲਾ ਅਰਬੀ ਤੇ ਇਬਰਾਨੀ ਭਾਸ਼ਾ ਦਾ ਲਫ਼ਜ਼ ਆ। ਲੈਲਾ ਦਾ ਅਰਥ ਹੁੰਦਾ ਕਾਲੀ ਰਾਤ।
ਹੁਣ ਕਾਲੀ ਰਾਤ ਤਾਰਿਆਂ ਭਰੀ ਜ਼ਰੂਰ ਹੋਵੇਗੀ ਤੇ ਉਹ ਵੀ ਚਾਨਣੀ ਰਾਤ ਨਾਲੋਂ ਜ਼ਿਆਦਾ ਸੋਹਣੀ। ਸਾਊਦੀ ਅਰਬ ਦੇ ਜਿਸ ਇਲਾਕੇ ਵਿੱਚ ਲੈਲਾ ਜੰਮੀ ਪਲੀ ਸੀ, ਉਸ ਇਲਾਕੇ ਵਿੱਚ ਕਾਲੇ ਅਰਬੀ ਤਾਂ ਹੈ ਹੀ ਨਹੀਂ ਸੀ। ਦੋਸਤੋ, ਇਹ ਸੀ ਲੈਲਾ ਮਜਨੂੰ ਦੀ ਪ੍ਰੇਮ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜੋ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਆ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।